ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿਣ ਲੱਗੇ, ਭਾਈ ਬਲਵੰਤ ਸਿੰਘ ਜੀ, ਤੂੰ ਭਾਈ ਸਾਨੂੰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਬਾਣੀ ਸੁਣਾਉਣੀ ਕਰ, ਜਿੱਥੇ ਕਿਤੇ ਵੀ ਕੋਈ ਘਾਟ ਵਾਧ ਹੋਊਗੀ ਤਾਂ ਅਸੀਂ ਦੱਸ ਦੇਵਾਂਗੇ। ਜਦੋਂ ਦਰਬਾਰ ਸਾਹਿਬ ਦੇ ਵਿੱਚ ਕਥਾ ਦੀ ਸਮਾਪਤੀ ਤੋਂ ਬਾਅਦ ਤੂੰ ਸਾਡੇ ਕੋਲ ਆ ਕੇ ਅੱਜ ਤੋਂ ਹੀ ਰੋਜ਼ 25 ਅੰਗ ਸਾਨੂੰ ਸੁਣਾਇਆ ਕਰੋ। ਸੰਤ ਬਾਬਾ ਬਲਵੰਤ ਸਿੰਘ ਜੀ ਰੋਜ਼ ਹੀ 25 ਅੰਗਾਂ ਦੀ ਸੰਥਿਆ ਕਰਦੇ ਸਨ। ਤਕਰੀਬਨ 2 ਮਹੀਨਿਆਂ ਦੇ ਵਿੱਚ ਪਹਿਲੀ ਵਾਰ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਉਹਨਾਂ ਸੰਪੂਰਨ ਕੀਤੀ। ਫਿਰ ਕੁਝ ਦਿਨ ਬਾਅਦ ਦੂਜੀ ਵਾਰ ਫੇਰ ਜਦੋਂ ਸੰਥਿਆ ਸ਼ੁਰੂ ਕੀਤੀ, ਉਹ ਵੀ ਤਕਰੀਬਨ 2 ਮਹੀਨਿਆਂ ਦੇ ਲਗਭਗ ਸਮੇਂ ਦੇ ਵਿੱਚ ਸੰਪੂਰਨ ਕੀਤੀ। ਨਾਲੇ ਰੋਜ਼ ਹੀ ਸਵੇਰੇ ਅਤੇ ਸ਼ਾਮ ਦੀ ਕਥਾ ਕਰਾਉਂਦੇ ਸਨ। ਇਸ ਤਰ੍ਹਾਂ ਸੰਤ ਬਾਬਾ ਬਲਵੰਤ ਸਿੰਘ ਜੀ ਬਹੁਤ ਹੀ ਮਿਹਨਤ ਕਰਦੇ ਸਨ, ਬੜੀ ਸਖਤ ਮਿਹਨਤ ਕਰਦੇ। ਫਿਰ ਵੀ ਆਪਦਾ ਜਿਹੜਾ ਰੋਜ਼ ਦਾ ਨਿਤਨੇਮ ਸੀ, ਉਹਦੇ ਵਿੱਚ ਕੋਈ ਵੀ ਢਿੱਲ ਨਹੀਂ ਸੀ ਆਉਣ ਦਿੰਦੇ ਸਨ। ਰੋਜ਼ ਸਮੇਂ ਤੇ ਨਿਤਨੇਮ ਕਰਦੇ, ਨਾਲੇ ਸਮਾਧੀ ਲਾ ਕੇ ਜੋ ਰੋਜ਼ ਦਾ ਸੁਖਮਨੀ ਸਾਹਿਬ ਦੇ ਪਾਠ ਉਸੇ ਤਰ੍ਹਾਂ ਹੀ ਆਪਦੇ ਕਰਦੇ ਰਹਿੰਦੇ ਸਨ। ਜਿਹੜਾ ਫਿਰ ਹੋਰ ਸਮਾਂ ਹੁੰਦਾ, ਉਹਦੇ ਵਿੱਚ ਪਰਮੇਸ਼ਰ ਦੇ ਨਾਮ ਜਪਣਾ, ਵਾਹਿਗੁਰੂ ਵਾਹਿਗੁਰੂ, ਸਮਾਧੀ ਲਾ ਕੇ ਵੀ ਕਾਫੀ ਕਾਫੀ ਸਮਾਂ ਬਾਬਾ ਜੀ ਆਪਦੇ ਆਸਣ ਤੇ ਬੈਠੇ ਰਹਿੰਦੇ। ਜਦੋਂ ਸਮਾਂ ਹੁੰਦਾ ਵੀ ਹੁਣ ਗਿਆਨੀ ਜੀ ਦਰਬਾਰ ਸਾਹਿਬ ਦੇ ਵਿੱਚ ਪਹੁੰਚਣ ਵਾਲੇ ਨੇ, ਬਸ ਉਦੋਂ ਪਹਿਲਾਂ ਗਿਆਨੀ ਜੀ ਤੋਂ ਤਿਆਰ ਬਰ ਤਿਆਰ ਹੋ ਕੇ ਦਰਬਾਰ ਸਾਹਿਬ ਦੇ ਵਿੱਚ ਚਲੇ ਜਾਂਦੇ ਸਨ। ਉਦੋਂ ਤਕਰੀਬਨ ਬਾਬਾ ਜੀਆਂ ਨੂੰ 28 ਕੁ ਦਿਨ ਉੱਥੇ ਰਹਿੰਦਿਆਂ ਨੂੰ ਹੋ ਗਏ ਸੀ। ਤਾਂ ਗਿਆਨੀ ਜੀ ਨੇ ਇੱਕ ਦਿਨ ਕੋਲ ਬੁਲਾ ਕੇ ਵੀ ਫਿਰ ਵਿਚਾਰ ਕੀਤੀ, ਭਾਈ ਬਲਵੰਤ ਸਿੰਘ ਜੀ, ਆਪਦੇ ਆਸਣ ਦੇ ਕੋਲ ਹੀ ਬਾਬਾ ਜੀ ਨੇ ਕਿਹਾ ਕਿ ਉਰੇ ਜੀ ਬੈਠ ਜਾਓ ਸਾਡੇ ਕੋਲ ਹੀ, ਕਿ ਸਾਨੂੰ ਪਿੰਡਾਂ ਦੇ ਵਿੱਚੋਂ ਬਹੁਤ ਬੇਨਤੀਆਂ ਆਉਂਦੀਆਂ ਨੇ ਕਿ ਬਾਬਾ ਜੀ ਸਾਡੇ ਘਰੇ ਅਖੰਡ ਪਾਠ ਕਰੋ। ਕੋਈ ਬੇਨਤੀ ਕਰਦਾ ਬਾਬਾ ਜੀ ਸਾਡੇ ਘਰੇ ਅਖੰਡ ਪਾਠ ਕਰੋ, ਕੋਈ ਕਹਿੰਦਾ ਸਹਿਜ ਪਾਠ ਕਰੋ। ਕਿਉਂਕਿ ਸਮਾਂ ਜਦੋਂ ਮਹਾਰਾਜ ਜੀ ਉੱਥੇ ਰਹਿੰਦੇ ਸੀ ਗਰਮੀਆਂ ਦਾ ਸਮਾਂ ਸੀ, ਤਕਰੀਬਨ ਅਪ੍ਰੈਲ ਸ਼ੁਰੂ ਹੋਣ ਵਾਲਾ ਸੀ, ਤਾਂ ਕਰਕੇ ਕਹਿੰਦੇ ਸਨ ਕਿ ਵਾਢੀ ਤੋਂ ਪਹਿਲਾਂ ਪਹਿਲਾਂ ਵਿਆਹ ਵੀ ਕਈ ਘਰਾਂ ਦੇ ਵਿੱਚ ਰੱਖੇ ਹੁੰਦੇ। ਇਸ ਤਰ੍ਹਾਂ ਕਈ ਆ ਕੇ ਬੇਨਤੀਆਂ ਕਰਦੇ ਰਹਿੰਦੇ। ਤਾਂ ਸੰਤ ਬਾਬਾ ਬਲਵੰਤ ਸਿੰਘ ਜੀ ਕਹਿਣ ਲੱਗੇ, ਜੋ ਆਪ ਜੀਆਂ ਦਾ ਹੁਕਮ ਹੈ ਸਤ ਬਚਨ ਜੀ, ਜੋ ਵੀ ਤੁਸੀਂ ਹੁਕਮ ਕਰੋਗੇ ਮੈਂ ਸਾਰੀ ਡਿਊਟੀ ਨਿਭਾਊਂਗਾ। ਇਹ ਗੱਲ ਸੁਣ ਕੇ ਗਿਆਨੀ ਜੀ ਬਹੁਤ ਖੁਸ਼ ਹੋਏ, ਕਹਿਣ ਲੱਗੇ ਤੇਰੇ ਉੱਤੇ ਮੈਨੂੰ ਬੜਾ ਮਾਣ ਹੈ ਕਿ ਤੂੰ ਸਾਰੇ ਪ੍ਰੋਗਰਾਮ ਕਰਨ ਦੇ ਵਿੱਚ ਸਮਰੱਥ ਹੈ, ਤੇਰੇ ਕੋਲ ਗੁਣ ਪਰਮੇਸ਼ਰ ਨੇ ਬਹੁਤ ਦਿੱਤਾ ਹੈ, ਇਸੇ ਕਰਕੇ ਅਸੀਂ ਤੈਨੂੰ ਕੋਲੇ ਬੁਲਾਇਆ ਅੱਜ। ਅੱਜ ਤੈਨੂੰ ਅਸੀਂ ਜਿਹੜਾ ਅਖੰਡ ਪਾਠੀਆਂ ਦਾ ਤੇ ਕੀਰਤਨ ਵਾਲੇ ਸਿੰਘਾਂ ਦਾ ਸਾਰਿਆਂ ਦਾ ਤੈਨੂੰ ਜਥੇਦਾਰ ਅਸੀਂ ਅੱਜ ਐਲਾਨ ਤੈਨੂੰ ਐਲਾਨਤਾ। ਤੇ ਬਾਬਾ ਜੀਆਂ ਨੇ ਇੱਕ ਭੂਰੀ ਗਲ ਦੇ ਵਿੱਚ ਬਾਬਾ ਜੀਆਂ ਦੇ ਪਾ ਦਿੱਤੀ। ਲਓ ਅੱਜ ਤੋਂ ਤੂੰ ਸਾਰੇ ਸਥਾਨ ਦਾ, ਕੀਰਤਨ ਵਾਲਿਆਂ ਦਾ, ਪਾਠੀਆਂ ਦਾ ਜਥੇਦਾਰ ਤੂੰ ਹੈ। ਬਸ ਅਸੀਂ ਤਾਂ ਦੋਨੇ ਟਾਈਮ ਕਥਾ ਵਿਚਾਰ ਦੇ ਨਾਲ ਹੀ ਆਨੰਦ ਮਾਣੀ ਜਾਣਾ। ਜਿੱਥੇ ਕੋਈ ਭੋਗ ਤੇ ਕਹੂਗਾ ਉੱਥੇ ਅਸੀਂ ਤੁਹਾਡੇ ਕੋਲ ਆ ਜਾਇਆ ਕਰਾਂਗੇ, ਨਹੀਂ ਤੂੰ ਕੀਰਤਨ ਕਰਕੇ ਕਥਾ ਵਿਚਾਰ ਸਭ ਕੁਝ ਕਰ ਸਕਦਾ ਹੈ। ਤੇ ਜਿੱਥੇ ਕੋਈ ਯਾਦ ਕਰੂ ਤਾਂ ਉੱਥੇ ਅਸੀਂ ਆਵਾਂਗੇ, ਨਹੀਂ ਤੁਸੀਂ ਜਥੇ ਦੇ ਨਾਲ ਆਲੇ ਦੁਆਲੇ ਇਲਾਕੇ ਵਿੱਚ ਜਿੱਥੇ ਤੱਕ ਵੀ ਤੁਹਾਡਾ ਮਨ ਕਰਦਾ ਹੈ ਉੱਥੇ ਤੱਕ ਪ੍ਰੋਗਰਾਮ ਦੇਈ ਜਾਣੇ ਆ। ਇਹ ਸਾਰਾ ਪ੍ਰੋਗਰਾਮ ਤੁਸੀਂ ਆਪਦੇ ਹੱਥ ਵਿੱਚ ਰੱਖੋ। ਇਸ ਤਰ੍ਹਾਂ ਗਿਆਨੀ ਸੰਪੂਰਨ ਸਿੰਘਾਂ ਨੇ ਬਾਬਾ ਜੀ ਨੂੰ ਬੜਾ ਮਾਣ ਬਖਸ਼ਿਸ਼ ਕੀਤਾ ਹੈ। ਇਸ ਤਰ੍ਹਾਂ ਮਾਣ ਬਖਸ਼ਦੇ ਬਾਬਾ ਜੀ ਨੂੰ ਕਈ ਦਿਨ ਲੰਘ ਗਏ ਤਾਂ ਇੱਕ ਅਖੰਡ ਪਾਠ ਆਇਆ। ਉਸ ਅਖੰਡ ਪਾਠ ਦੀ ਸਾਰੀ ਜ਼ਿੰਮੇਵਾਰੀ ਬਾਬਾ ਜੀ ਨੇ ਕੀਤੀ। ਦੋਨੇ ਟਾਈਮ ਕੀਰਤਨ ਕਰਨਾ ਘਰ ਦੇ ਵਿੱਚ, ਸ਼ਾਮ ਨੂੰ ਕੀਰਤਨ ਕਰਨਾ, ਆਸਾ ਦੀ ਵਾਰ ਦਾ ਕੀਰਤਨ ਕਰਨਾ, ਕਿਉਂਕਿ ਗਿਆਨੀ ਸੰਪੂਰਨ ਸਿੰਘ ਜੀ ਕੋਲੇ ਕੀਰਤਨ ਵਾਲਾ ਜਥਾ ਵੀ ਸੀ, ਅਖੰਡ ਪਾਠੀ ਵੀ ਬਹੁਤ ਸੀ, ਇਹ ਸਾਰਾ ਬਣਿਆ ਬਣਾਇਆ ਜਥਾ ਸੀ। ਪਰ ਬਾਬਾ ਜੀਆਂ ਨੇ ਜਿਹੜੇ ਉਹਨਾਂ ਦੇ ਮਨ ਦੇ ਵਿੱਚ ਸੰਤ ਬਾਬਾ ਬਲਵੰਤ ਸਿੰਘ ਜੀ ਦੇ ਸੀ ਕਿ ਜਿਹੜਾ ਸਾਡਾ ਢੋਲਕੀ ਵਾਲਾ ਕੋਈ ਹੋਵੇ ਨਾ, ਉਹ ਸਾਨੂੰ ਪੂਰਾ ਸੂਰਾ ਚਾਹੀਦਾ। ਤੇ ਬਾਬਾ ਜੀ ਨੇ ਇੱਕ ਬੱਚਾ ਦੇਖਿਆ, ਉਮਰ ਛੋਟੀ ਸੀ ਉਹਦੀ, ਉਹਦਾ ਨਾਮ ਸੀ ਸਤਨਾਮ ਸਿੰਘ। ਉਹ ਬਹੁਤ ਛੋਟਾ ਕਰਕੇ ਸਭ ਨੂੰ ਪਿਆਰਾ ਲੱਗਦਾ ਸੀ, ਪਰ ਉਹ ਢੋਲਕੀ ਦੇ ਹੱਥ ਉਹਦੇ ਬਾਬਾ ਜੀ ਨੇ ਦੇਖੇ ਤੇ ਹੱਥ ਬਹੁਤ ਸੋਹਣੇ ਮਾਰਦਾ। ਬਾਬਾ ਜੀ ਨੇ ਉਹਦੇ ਉੱਤੇ ਹੱਥ ਰੱਖਿਆ ਕਿ ਇਹ ਸਾਡਾ ਢੋਲਕੀਆ ਬਾਬਾ ਜੀ, ਯਾਨੀ ਸੰਪੂਰਨ ਸਿੰਘ ਨੂੰ ਕਹਿੰਦੇ, ਅਸੀਂ ਇਸ ਨੂੰ ਕੀਰਤਨ ਦੇ ਵਿੱਚ ਨਾਲ ਲੈ ਕੇ ਜਾਇਆ ਕਰਾਂਗੇ, ਇਹ ਤੁਸੀਂ ਆਗਿਆ ਬਖਸ਼ੋ। ਬਾਬਾ ਜੀ ਕਹਿੰਦੇ ਬੱਚਾ ਬਹੁਤ ਹੈ, ਛੋਟਾ ਹੈ, ਤੇ ਤੁਸੀਂ ਇੱਕ ਤਾਂ ਕਈ ਕਈ ਘੰਟੇ ਕੀਰਤਨ ਕਰਨਾ ਹੁੰਦਾ ਹੈ, ਇਹ ਬੱਚਾ ਕਿਸ ਤਰ੍ਹਾਂ ਤੁਹਾਡੇ ਨਾਲ ਇੰਨਾ ਚਿਰ ਮਰਦੰਗ ਵਜਾਊਗਾ। ਬਾਬਾ ਜੀ ਕਹਿੰਦੇ ਸਾਡੇ ਤੇ ਗੱਲ ਛੱਡ ਦਿਓ ਤੁਸੀਂ, ਅਸੀਂ ਇਹ ਤੋਂ ਕੰਮ ਲੈ ਲਿਆ ਕਰਾਂਗੇ। ਇਸ ਤਰ੍ਹਾਂ ਕਰਕੇ ਭਾਈ ਸਤਨਾਮ ਬਾਬਾ ਜੀਆਂ ਨੇ ਜਿੰਨੇ ਵੀ ਗਤਾਂ ਆਪ ਜਾਣਦੇ ਸੀ ਢੋਲਕੀ ਦੀਆਂ, ਸਾਰੀਆਂ ਗਤਾਂ ਭਾਈ ਸਤਨਾਮ ਸਿੰਘ ਨੂੰ ਸਿਖਾਈਆਂ। ਉਹਨੂੰ 6 ਮਹੀਨਿਆਂ ਦੇ ਵਿੱਚ ਐਡਾ ਵੱਡਾ ਤਕੜਾ ਢੋਲਕੀਆ ਬਣਾਤਾ ਬਾਬਾ ਜੀ ਨੇ। ਫਿਰ ਜਦੋਂ ਇੱਕ ਦਿਨ ਸੰਗਰਾਂਦ ਦੇ ਉੱਤੇ ਬਾਬਾ ਜੀ ਕੀਰਤਨ ਕਰਦੇ ਸੀ ਤੇ ਭਾਈ ਸਤਨਾਮ ਸਿੰਘ ਢੋਲਕੀ ਵਜਾ ਰਿਹਾ ਸੀ। ਉਹਦੀ ਢੋਲਕੀ ਸੁਣ ਕੇ ਗਿਆਨੀ ਸੰਪੂਰਨ ਸਿੰਘ ਜੀ ਬੜੇ ਖੁਸ਼ ਹੋਏ। ਕਹਿੰਦੇ ਦੇਖੋ ਢੋਲਕੀ ਜਿੱਡਾ ਆਪ ਹੈ, ਇੰਨੀ ਸੁੰਦਰ ਢੋਲਕੀ ਮਰਦੰਗ ਵਜਾ ਰਿਹਾ। ਇਸ ਤਰ੍ਹਾਂ ਬੜੇ ਖੁਸ਼ ਹੋਏ ਕਿ ਸੰਤ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ, ਭਾਈ ਬਲਵੰਤ ਸਿੰਘ, ਇਹ ਵੀ ਤੇਰੇ ਵਿੱਚ ਕਰਾਮਾਤ ਹੈ, ਜਿਸ ਨੂੰ ਵੀ ਤੂੰ ਕੀਰਤਨ ਨੂੰ ਕਹੇਗਾ ਜਾਂ ਤੂੰ ਕਿਸੇ ਵੀ ਸਾਜ਼ ਨੂੰ ਕਹਿ ਦੇਵੇਂਗਾ ਵੀ ਆ ਤੂੰ ਵਜਾ ਭਾਈ, ਉਹ ਤੇਰੇ ਹੁਕਮ ਦੇ ਨਾਲ ਹੀ ਭਾਵੇਂ ਕਦੇ ਨਾ ਵੀ ਵਜਾਉਂਦਾ ਹੋਇਆ ਤਾਂ ਵੀ ਉਹ ਵਜਾਉਣ ਲੱਗ ਜੂਗਾ। ਇਹ ਵੀ ਤੇਰੇ ਕੋਲ ਪਰਮੇਸ਼ਰ ਦਾ ਗੁਣ ਦਿੱਤਾ ਹੋਇਆ। ਇਸ ਤਰ੍ਹਾਂ ਗਿਆਨੀ ਜੀ ਬਹੁਤ ਖੁਸ਼ ਹੋਏ, ਬੜੀਆਂ ਗੱਲਾਂ ਹੱਸ ਹੱਸ ਕੇ ਬਾਬਾ ਜੀਆਂ ਨਾਲ ਕਰਦੇ ਰਹੇ ਤੇ ਕਹਿਣ ਲੱਗੇ, ਠੀਕ ਹੈ, ਤੁਸੀਂ ਜਿਹੜੀ ਚੀਜ਼ ਦੀ ਵੀ ਕੋਈ ਘਾਟ ਵਾਧ ਹੈ ਉਹ ਸਾਨੂੰ ਦੱਸਿਓ, ਬਾਕੀ ਤੁਸੀਂ ਇਸ ਤਰ੍ਹਾਂ ਹੀ ਆਪਦੇ ਪ੍ਰੋਗਰਾਮ ਸਾਰੇ ਕਰਦੇ ਰਿਹਾ ਕਰੋ। ਆਓ ਅੱਜ ਦਾ ਇਹ ਸਮਾਂ ਸਮਾਪਤ ਹੈ, ਅਗਲੀ ਕਥਾ ਕੱਲ੍ਹ ਨੂੰ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।